Patiala ਦੇ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ, ਵੱਡਾ ਹੁੰਗਾਰਾ ਜਿਹੜਾ ਦੇਖਣ ਨੂੰ ਮਿਲਿਆਗਾ। ਸਾਡੇ ਨਾਲ ਜੋੜੇ ਮਾਜਰਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਜੋੜੇ ਮਾਜਰਾ ਸਾਹਿਬ, ਅੱਜ ਵੱਡਾ ਹੁੰਗਾਰਾ ਮਿਲਿਆ, ਭਗਵੰਤ ਮਾਨ ਜੀ ਆਪ ਖੁਦ ਪਹੁੰਚੇ ਤੇ ਲੋਕਾਂ ਦਾ ਹੜ੍ਹ ਆ ਗਿਆ।
ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਹੈ, ਸਾਡੇ ਮੁੱਖ ਮੰਤਰੀ ਸਾਹਿਬ ਜੀ ਉਸੇ ਦਿਨ ਤੋਂ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤ ਲਈ ਲਗਾਤਾਰ ਕੰਮ ਕਰਦੇ ਆ ਰਹੇ ਨੇ। ਸੋ ਉਸੇ ਦਾ ਹੀ ਨਤੀਜਾ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਜਿਵੇਂ 2022 'ਚ ਉਤਸ਼ਾਹ ਸੀ, ਉਸੇ ਤਰ੍ਹਾਂ ਹੁਣ ਉਤਸ਼ਾਹ ਔਰ ਸਰਕਾਰ ਦੇ ਕੰਮਾਂ ਨੂੰ ਲੋਕ ਪਸੰਦ ਕਰਦੇ ਹੋਏ ਜਿਹੜਾ ਵੱਡੀ ਗਿਣਤੀ 'ਚ ਉੱਭਰ ਕੇ ਜਿਹੜਾ ਹੈਗਾ ਇੱਥੇ ਪਹੁੰਚੇ ਨੇ ਔਰ ਉਹ ਮਾਨ ਸਾਹਿਬ ਨੂੰ ਇੰਨਾ ਮਾਨ ਸਤਿਕਾਰ ਦਿੱਤਾ। ਸੋ ਸਾਨੂੰ ਲੱਗਦਾ ਕਿ ਪਟਿਆਲੇ ਦੀ ਸੀਟ ਹੈ ਜਿਹੜੀ ਉਹ ਵੱਡੇ ਮਾਰਜਨ ਨਾਲ ਜਿਹੜੀ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਪਾਉਣਗੇ।
ਟੱਕਰ ਤੇ ਠੀਕ ਸੀਟ ਤੇ ਜਿੱਤੀ ਜਾਏਗੀ, ਪਰ ਟੱਕਰ ਕਿਸ ਦੇ ਨਾਲ ਮੰਨਦੇ ਹੋ ਕਿ ਵੱਡੀ ਟੱਕਰ ਕਿਹਦੇ ਨਾਲ ਹੋ ਸਕਦੀ ਹੈ?
ਦੇਖੋ, ਜਿੰਨੇ ਅਸੀਂ ਦੇਖੇ ਨੇ ਜਿਹੜੇ ਐਮਪੀ ਲੜ ਰਹੇ ਨੇ, ਸਾਰੇ ਦੇਖੇ ਪਰਖੇ ਹੋਏ ਨੇ, ਚਾਹੇ congress ਦਾ ਕੈਂਡੀਡੇਟ ਹੋਵੇ, ਚਾਹੇ bjp ਦਾ ਕੈਂਡੀਡੇਟ ਹੋਵੇ, ਕਿਉਂਕਿ ਉਹ ਪਹਿਲਾਂ ਲੋਕਾਂ ਨੇ ਪਰਖੇ ਹੋਏ ਨੇ। ਮੈਨੂੰ ਨਹੀਂ ਲੱਗਦਾ ਉਹ ਕੋਈ ਰੇਸ 'ਚ ਨੇ। ਸੋ ਪਟਿਆਲੇ ਜ਼ਿਲ੍ਹੇ ਦੇ ਲੋਕ ਮਾਨ ਸਾਹਿਬ ਨੂੰ ਸਤਿਕਾਰ ਦਿੰਦੇ ਨੇ, ਮਾਨ ਸਾਹਿਬ ਨੂੰ ਪਿਆਰ ਕਰਦੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੀ ਪਟਿਆਲਾ ਸੀਟ ਆ ਉਹ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਪਾਉਣ।
bjp ਦਾ ਲਗਾਤਾਰ ਵਿਰੋਧ ਹੋ ਰਿਹਾ congress ਦਾ, ਕਿਸ ਤਰ੍ਹਾਂ ਦੇਖਦੇ?
ਦੇਖੋ, ਜਦੋਂ ਕਿਸਾਨ ਅੰਦੋਲਨ ਚੱਲਿਆ, 700 ਤੋਂ ਉੱਤੇ ਜਿਹੜੇ ਕਿਸਾਨ ਮਜ਼ਦੂਰ ਸ਼ਹੀਦ ਹੋਏ। ਸੋ ਅੱਜ ਇਹ election ਲੜ ਰਹੇ ਨੇ, ਇਹ ਮੇਰੇ ਖਿਆਲ ਇਹਨਾਂ ਨੂੰ election ਨਹੀਂ ਲੜਨਾ ਚਾਹੀਦਾ, ਕਿਉਂਕਿ ਇਹਨਾਂ ਨੇ ਕੋਈ ਇੱਕ ਵੀ ਕੰਮ ਦੱਸ ਦੇਣ ਜਿਹੜਾ ਪੰਜਾਬ ਵਾਸਤੇ ਚੰਗਾ ਕੰਮ ਕੀਤਾ ਹੋਵੇ, ਕੋਈ ਨਹੀਂ ਕੀਤਾ। ਸਿਰਫ ਆਪਣੇ ਜਿਹੜੇ ਵੱਡੇ ਵਪਾਰੀ ਨੇ, ਉਹ ਜਿਹੜਾ ਅਰਬਾਂ ਖਰਬਾਂ ਰੁਪਈਆ ਖਾ ਕੇ ਜਿਹੜੇ ਡਕਾਰ ਨਹੀਂ ਮਾਰਦੇ, ਉਹਨਾਂ ਨੂੰ ਫਾਇਦਾ ਪਹੁੰਚਾ ਰਹੇ ਨੇ। ਆਮ ਪਬਲਿਕ ਤਾਂ ਵਿਚਾਰੀ ਰੁਲਦੀ ਫਿਰਦੀ।
ਹਰੇਕ ਪਾਰਟੀ ਆਪਣਾ ਲੱਗੀ ਹੋਈ ਹੈ ਕਿ 13-0 13-0, ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਅਸੀਂ ਜਿਵੇਂ ਲੋਕਾਂ ਦਾ ਰੁਝਾਨ ਹੈ, ਮੈਨੂੰ ਲੱਗਦਾ ਕਿ ਬਿਲਕੁਲ ਸੱਚੀ ਗੱਲ ਹੈ ਕਿ 13-0 ਪੰਜਾਬ 'ਚ ਹੋਊਗਾ। ਆਮ ਆਦਮੀ ਪਾਰਟੀ 13 ਦੀ 13 ਜਿੱਤ ਕੇ ਜਿਹੜਾ ਲੋਕ ਸਭਾ ਦੇ ਵਿੱਚ ਜਾਣਗੇ।
ਜੋੜੇ ਮਾਜਰੇ ਸਮਾਣੇ ਤੋਂ MLA, ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਇਹਨਾਂ ਦਾ ਵੀ ਸਵਾਗਤ ਕੀਤਾ ਜਾ ਰਿਹਾ ਤੇ ਵੱਡਾ ਹੜ੍ਹ ਜਿਹੜਾ ਹੈਗਾ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲਿਆ ਹੈਗਾ, ਜਿੱਥੇ ਕਿ ਭਗਵੰਤ ਮਾਨ ਜਿਹੜੇ ਹੈਗੇ ਮੁੱਖ ਮੰਤਰੀ ਉਹ ਪਹੁੰਚੇ ਤੇ ਉਹਨਾਂ ਨੇ ਸਭ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਗੁਲਦਸਤੇ ਦਿੱਤੇ ਗਏ, ਹਾਰ ਪਾਇਆ ਉਹਨਾਂ ਦੇ ਉੱਪਰ, ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।